ਅਸਲਾਮ ਅਲੈਕੁਮ ਵੀਵਰਸ, ਗਿਆਨੀ ਸਰਬਜੀਤ ਸਿੰਘ ਜੀ ਦੀ ਕਥਾ ਹੈ, ਬਹੁਤ ਜ਼ਿਆਦਾ ਇੰਟਰਸਟਿੰਗ ਹੈ, ਐਂਡ ਤੱਕ ਲਾਜ਼ਮੀ ਦੇਖਿਓ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਕਦੀ ਕਿਸੇ ਕਿਰਤੀ ਬੰਦੇ ਦੀ ਜਦੋਂ ਦਿਹਾੜੀ ਦੇਣੀ ਹੈ ਨਾ, ਉਦੋਂ ਦੋ ਰੁਪਏ ਵੱਧ ਦਿਓ, ਹੱਕ ਨਾ ਰੱਖਿਓ, ਹੱਕ ਨਾ ਰੱਖਿਓ। ਆ ਚੇਤਾ ਰੱਖਿਓ। ਅਸੀਂ ਕਿਰਤੀ ਬੰਦੇ ਦਾ ਢਿੱਡ ਨਿਚੋੜਦੇ ਹਾਂ ਕਈ ਵਾਰੀ ਏਦਾਂ, ਉੱਥੇ ਟਾਹਲੀ ਨਾਲ ਬੰਨ੍ਹ ਬੰਨ੍ਹ ਕੇ ਭਾਵੇਂ ਰੱਸੇ ਤੇ ਲੰਗਰ ਲਾਈਏ, ਧੱਕੇ ਨਾਲ ਖਵਾਈਆਂ, ਜਿਹਨਾਂ ਪਹਿਲਾਂ ਖਾਧਾ ਹੁੰਦਾ ਉਹਨਾਂ ਨੂੰ ਖਵਾਈ ਜਾਣਗੇ, ਆ ਖਾਓ ਜੀ, ਆ ਸਵੇਰੇ ਹੀ ਅਸੀਂ ਆ ਪੂੜੀਆਂ ਬਣਾਈਆਂ, ਖਾਓ, ਧੱਕੇ ਨਾਲ ਖਵਾਈ ਜਾਂਦੇ। ਤੁਹਾਡੀ ਕੋਠੀ ਬਣ ਰਹੀ, ਮੰਨ ਲਓ ਕੋਈ ਤੁਹਾਡਾ ਮਜ਼ਦੂਰ, ਤੁਹਾਡੀ ਕੋਠੀ ਬਣ ਰਹੀ ਹੈ, ਭਾਵੇਂ ਤੁਸੀਂ ਉਹਦੇ ਨਾਲ ਰੋਟੀ ਨਹੀਂ ਕੀਤੀ, ਜੇ ਕੋਈ ਅਚਾਰ ਨਾਲ ਰੋਟੀ ਖਾ ਰਿਹਾ, ਕਹੋ ਕੋਈ ਗੱਲ ਨਹੀਂ, ਅੱਜ ਸਾਡੇ ਕੋਲੋਂ ਸਬਜ਼ੀ ਲੈ ਲਾ, ਚਾਹ ਦੀ ਲੋੜ ਹੈ ਚਾਹ ਬਣਾ ਕੇ ਦੇ ਦਿੰਦੇ ਆ। ਜਿੱਥੇ ਸੱਚੀ ਲੰਗਰ ਦੀ ਲੋੜ ਹੈ, ਕਿਸੇ ਦੀ ਮਦਦ ਕਰੋ, ਕਿਸੇ ਦੀ ਹੈਲਪ ਕਰੋ। ਆ ਵਿਦੇਸ਼ਾਂ ਨੂੰ ਕਿਉਂ ਨੌਜਵਾਨ ਭੱਜ ਰਿਹਾ ਹੈ? ਕੋਈ ਕਿਸੇ ਦਾ ਘਾਹ ਕੱਟਣ ਵੀ ਆਉਂਦਾ ਹੈ ਨਾ, ਉਹ ਅੰਦਰੋਂ ਉੱਠ ਕੇ ਆਉਂਦੇ ਆ, ਪਾਣੀ ਲੈ ਕੇ ਆਉਂਦੇ ਆ, ਕਹਿੰਦੇ ਕੋਲਡ ਡਰਿੰਕ ਪੀਏਂਗਾ, ਕੋਈ ਪਾਣੀ ਪੀਏਂਗਾ, ਕੋਈ ਕੋਈ ਖਾਏਗਾ, ਭਾਵੇਂ ਤੂੰ ਸਾਡੇ ਕੋਲ ਕੰਮ ਕਰਨ ਦੇ ਪੈਸੇ ਲੈਣੇ ਆ, ਪਰ ਤੂੰ ਭੁੱਖਾ ਤੇ ਨਹੀਂ। ਜਦੋਂ ਅਸੀਂ ਸਮਾਜ ਵਿੱਚ ਕਿਰਤੀ ਬੰਦੇ ਦੀ ਰਿਸਪੈਕਟ ਕਰਨ ਲੱਗ ਪਏ ਨਾ, ਸਮਾਜ ਸਾਡਾ ਜ਼ਮੀਨ ਤੋਂ ਉੱਪਰ ਉੱਠਣਾ ਸ਼ੁਰੂ ਹੋ ਜਾਏਗਾ, ਉੱਪਰ ਉੱਠਣਾ ਸ਼ੁਰੂ ਹੋ ਜਾਏਗਾ। ਕਿਰਤੀ ਦੀ ਰਿਸਪੈਕਟ ਕਰੋ। ਗੁਰੂ ਸਾਹਿਬ ਇਹੋ ਜੰਗ ਲੜ ਰਹੇ ਸੀ, ਆਮ ਵਰਗ ਨੂੰ ਉੱਪਰ ਚੁੱਕ ਰਿਹਾ ਸੀ। ਇੱਥੇ ਜਿਹੜਾ ਤਗੜਾ ਸੀ ਮਾਤੜ ਨੂੰ ਮਾਰ ਰਿਹਾ ਸੀ। ਗੁਰੂ ਸਾਹਿਬ ਕਹਿੰਦੇ ਨਾ ਭਾਈ ਆਓ ਗੁਰੀਏ। ਹਰ ਇੱਕ ਬੰਦੇ ਦੀ ਰਿਸਪੈਕਟ ਕੀਤੀ, ਹਰ ਇੱਕ ਬੰਦੇ ਨੂੰ ਮਾਣ ਸਤਿਕਾਰ ਦਿੱਤਾ, ਇੱਜ਼ਤ। ਆਵੇਂ ਖਿੱਚ ਤੇ ਰੱਖਿਓ। ਅਸੀਂ ਉਹ ਲੋਕ ਹਾਂ, ਬੰਦੇ ਦੀ ਜੇਬ 'ਚ ਪੈਸੇ ਨਾ ਨਾ ਹੋਣ, ਭਾਵੇਂ ਬੰਦਾ ਸਾਡੇ ਤੋਂ ਵੱਡੀ ਉਮਰ ਦਾ ਹੋਵੇ, ਅਸੀਂ ਬੋਲਣ ਲੱਗਿਆਂ ਸ਼ਬਦ ਭੁੱਲ ਜਾਂਦੇ, ਇਹਨੂੰ ਕਿਹੜੇ ਸ਼ਬਦ ਨਾਲ ਬੁਲਾਉਣਾ ਹੈ। ਬੰਦਾ ਲੀਡਰ ਹੋਵੇ, ਉਮਰ ਛੋਟੀ ਦਾ ਹੋਵੇ, ਉਹਦੇ ਗੋਡੀਆਂ ਹੱਥ ਲਾਈ ਜਾਣਗੇ, ਹੁੰਦਾ ਉਹਦੀ ਕਾਰ ਦੀ ਬਾਰੀ ਖੋਲਣਗੇ ਗਾਂਹ ਹੋ ਕੇ। ਇਹਦਾ ਮਤਲਬ ਪੈਸੇ ਕਰਕੇ। ਯਾਰ ਅੱਜ ਉਹਦੇ ਕੋਲ ਅਹੁਦਾ ਹੋ ਸਕਦਾ ਕੱਲ੍ਹ ਉਹਦੇ ਕੋਲ ਅਹੁਦਾ ਨਾ ਰਵੇ। ਇੱਜ਼ਤ ਕਰੋ, ਮਾਣ ਕਰੋ, ਰਿਸਪੈਕਟ ਕਰੋ, ਹਰ ਇੱਕ ਬੰਦੇ ਨਾਲ ਪਿਆਰ ਕਰੋ। ਗੁਰੂ ਨਾਨਕ ਸਾਹਿਬ ਨੇ ਹਰ ਇੱਕ ਨਾਲ ਪਿਆਰ ਕੀਤਾ। ਆਗਰੇ ਦੀ ਘਟਨਾ ਸੀ ਨਾ, ਜਿੱਥੇ ਇੱਕ ਘਾਈ ਜਹਾਂਗੀਰ ਦੇ ਤੰਬੂ ਚਲਾ ਗਿਆ ਤੇ ਜਹਾਂਗੀਰ ਨੇ ਕੀ ਆਖਿਆ ਸੀ? ਜਾਂਦਿਆਂ ਘਾਈ ਕਹਿੰਦਾ, ਸੱਚਿਆ ਪਾਤਸ਼ਾਹ ਮੇਰਾ ਜੰਮਣ ਮਰਨਾ ਕੱਟ ਦਿਓ। ਜਹਾਂਗੀਰ ਨੂੰ ਸਮਝ ਲੱਗ ਗਈ, ਇਹਨੇ ਜਾਣਾ ਗੁਰੂ ਕੋਲ ਸੀ, ਭੁਲੇਖੇ ਨਾਲ ਮੇਰੇ ਤੰਬੂ ਚ ਆ ਗਿਆ। ਜਹਾਂਗੀਰ ਅੱਗੇ ਉਹਨੂੰ ਕਹਿੰਦਾ, ਜੇ ਮੈਂ ਤੇਰਾ ਸੱਚਾ ਪਾਤਸ਼ਾਹ ਨਾ ਹੋਵਾਂ ਤੇ? ਕਹਿੰਦਾ ਨਹੀਂ ਹੋਗੇ ਤੇ ਮੈਂ ਘਾਹ ਦੀ ਪੰਡ ਤੇ ਟਕਾ ਚੱਕ ਲਵਾਂਗਾ, ਜਿੱਥੇ ਮੇਰਾ ਸੱਚਾ ਪਾਤਸ਼ਾਹ ਹੋਗਾ ਮੈਂ ਜਾ ਕੇ ਉੱਥੇ ਰੱਖ ਦਿਆਂਗਾ। ਉਹ ਕਹਿੰਦਾ ਤੈਨੂੰ ਪਤਾ ਮੈਂ ਕੌਣ ਹਾਂ? ਜਿਹੜੀ ਧਰਤੀ ਤੇ ਤੂੰ ਬੈਠਾ ਮੈਂ ਇਸ ਧਰਤੀ ਦਾ ਬਾਦਸ਼ਾਹ ਹਾਂ। ਘਾਈ ਕਹਿੰਦਾ ਹੋਗੇ ਜੀ, ਮੈਂ ਮੁਨਕਰ ਥੋੜਾ ਇਸ ਗੱਲ ਤੋਂ, ਤੁਸੀਂ ਹੋਵੋਗੇ, ਮੈਂ ਮੁਨਕਰ ਨਹੀਂ ਆ। ਕਹਿੰਦਾ ਫਿਰ ਤੈਨੂੰ ਪਤਾ ਕਿਸੇ ਅੱਗੇ ਰੱਖ ਕੇ ਚੀਜ਼ ਚੱਕਣੀ ਉਹਦੀ ਇਨਸਲਟ ਹੁੰਦੀ। ਕਹਿੰਦਾ ਠੀਕ ਹੈ ਜੀ, ਪਰ ਮੈਂ ਲੈ ਕੇ ਗੁਰੂ ਦੇ ਜਿਸ ਘੋੜੇ ਤੇ ਗੁਰੂ ਪਾਤਸ਼ਾਹ ਸਵਾਰੀ ਕਰਦੇ, ਮੈਂ ਲੈ ਕੇ ਹੀ ਉਸ ਗੁਰੂ ਵਾਸਤੇ ਆਇਆ, ਮੈਂ ਲੈ ਕੇ ਹੀ ਗੁਰੂ ਪਾਤਸ਼ਾਹ ਦੇ ਪ੍ਰਚਾਰ ਫੰਡ ਲਈ ਟਕਾ ਆਇਆ। ਉਹ ਕਹਿੰਦਾ ਘਾਹ ਦੀ ਪੰਡ ਤੇ ਟਕਾ ਰਹਿਣ ਦੇ, ਦੱਸ ਤੈਨੂੰ ਕੀ ਚਾਹੀਦਾ, ਮੈਂ ਇਹਦੇ ਬਦਲੇ ਦੇਣ ਨੂੰ ਤਿਆਰ ਹਾਂ। ਕਿੰਨਿਆਂ ਪਿੰਡਾਂ ਦੀ ਜਗੀਰ ਦੇਵਾਂ ਤੈਨੂੰ ਮੈਂ, ਕਿਹੜੀ ਦੌਲਤ ਚਾਹੀਦੀ ਹੈ ਤੈਨੂੰ, ਜੋ ਚਾਹੀਦਾ ਤੈਨੂੰ ਦੱਸ, ਘਾਹ ਦੀ ਪੰਡ ਤੇ ਟਕਾ ਇੱਥੇ ਪਿਆ ਰਹਿਣ ਦੇ, ਕਿਉਂਕਿ ਮੇਰੇ ਤੰਬੂ ਜਦੋਂ ਘਾਹ ਦੀ ਪੰਡ ਤੇ ਟਕਾ ਲੈ ਕੇ ਬਾਹਰ ਜਾਏਗਾ, ਅਗਲਾ ਕਹੇਗਾ ਜਹਾਂਗੀਰ ਦੇ ਅੱਗੇ, ਬਾਦਸ਼ਾਹ ਦੇ ਅੱਗੇ ਚੁੱਕ ਕੇ ਵਾਪਸ ਚਲਾ ਗਿਆ। ਧਿਆਨ ਨਾਲ ਸੁਣਿਓ ਪਿਆਰਿਓ, ਆਵਾਜ਼ ਕਾਹਦੀ ਆ ਰਹੀ ਹੈ ਜੀ? ਗੁਰੂ ਗੋਬਿੰਦ ਸਿੰਘ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦਾ ਅਨੰਨ ਸਿੱਖ, ਪਿਆਰਾ ਸਿੱਖ, ਉਹ ਘਾਈ, ਉਹਨੂੰ ਕਹਿੰਦਾ ਜਹਾਂਗੀਰ ਨੂੰ, ਕਹਿੰਦਾ ਬਾਦਸ਼ਾਹ ਸਲਾਮਤ, ਤੁਸੀਂ ਇਸ ਤੋਂ ਬਾਅਦ ਹੋਰ ਕੀ ਕਰ ਸਕਦੇ ਹੋ? ਕਹਿੰਦਾ ਦਸ ਕਿੰਨੇ ਪਿੰਡਾਂ ਦੀ ਜਗੀਰ ਚਾਹੀਦੀ ਹੈ। ਅੱਗੇ ਉਸ ਘਾਈ ਨੇ ਬੜਾ ਪਿਆਰਾ ਜਵਾਬ ਦਿੱਤਾ, ਕਹਿੰਦਾ ਬਾਦਸ਼ਾਹ ਸਲਾਮਤ, ਜਿਸ ਤਖਤ ਉੱਤੇ ਤੁਸੀਂ ਬੈਠੇ ਹੋ ਨਾ ਇਸ ਵਕਤ ਹੁਕਮ ਚਲਾਉਂਦੇ ਹੋ, ਜੇ ਤੁਸੀਂ ਮੈਨੂੰ ਉਸ ਤਖਤ ਦਾ ਲਾਲਚ ਵੀ ਦਿਓ ਨਾ, ਮੈਂ ਤਾਂ ਵੀ ਘਾਹ ਦੀ ਪੰਡ ਤੇ ਟਕਾ ਗੁਰੂ ਪਾਤਸ਼ਾਹ ਦੇ ਕੋਲ ਹੀ ਲੈ ਕੇ ਜਾਵਾਂਗਾ। ਅੱਜ ਹੈ ਸਿੱਖ ਇਦਾਂ ਦਾ, ਮਾੜੀ ਜੀ ਚਾਹੀਦੀ ਆ, ਕੀ ਭਲਾ ਲੀਡਰੀ ਹੀ, ਉਹ ਬੋਲੋ ਜੀ, ਮਾੜੀ ਜੀ ਲੀਡਰੀ ਚਾਹੀਦੀ ਆ। ਵੱਡੇ ਵੱਡੇ ਪਹਿਲਾਂ ਵੀ ਹੋਇਆ ਐਸਾ, ਮਾੜੀ ਜੀ ਲੀਡਰੀ, ਨਾਅਰੇ ਮਾਰਨ ਵਾਲੇ ਵੱਡੇ ਵੱਡੇ ਸ਼ੁਰੂ ਤੋਂ sikhi ਦੇ ਨਾਂ ਤੇ ਲਾਰੇ ਮਾਰਨ ਵਾਲੇ ਅੱਜ ਤੁਹਾਨੂੰ ਲੀਡਰਾਂ ਦੀਆਂ ਗੱਡੀਆਂ 'ਚ ਬੈਠੇ ਮਿਲਣਗੇ। ਜਿਹੜੇ ਹਕੂਮਤਾਂ ਨਾਲ ਟੱਕਰ ਲੈਣ ਦੀ ਗੱਲ ਕਰਦੇ ਸੀ, ਅੱਜ ਤੁਹਾਨੂੰ ਲੀਡਰਾਂ ਦੀਆਂ ਗੱਡੀਆਂ 'ਚ ਬੈਠੇ ਮਿਲਣਗੇ। ਅੱਜ ਤੁਹਾਨੂੰ ਬੜਾ ਕੁਝ ਵਾਪਰਿਆ ਸਮਾਜ ਵਿੱਚ, ਬੜਾ ਕੁਝ ਵਾਪਰਦਾ। ਸਿੱਖ ਕਦੋਂ ਜਾਗੇਗਾ, ਕਦੋਂ ਸਮਝੇਗਾ ਇਸ ਗੱਲ ਨੂੰ? ਘਾਹ ਦੀ ਪੰਡ ਤੇ ਟਕਾ ਉਹ ਸਿੱਖ ਨੇ ਚੁੱਕਿਆ, ਬਾਹਰੋਂ ਤੁਰਿਆ, ਜਿਹੜਾ ਤੰਬੂ ਦੇ ਅੱਗੇ ਖਲੋਤਾ ਸੀ ਨਾ ਦਰਬਾਨ ਪਹਿਰੇਦਾਰ, ਉਹਨੂੰ ਕਹਿੰਦਾ ਉਹ ਸਿੱਖਾ, ਜੇ ਕਿਤੇ ਮੈਨੂੰ ਜਹਾਂਗੀਰ ਨੇ ਇਹ ਗੱਲ ਕਹੀ ਹੁੰਦੀ ਨਾ, ਮੈਂ ਇੱਕ ਮਿੰਟ ਨਹੀਂ ਸੀ ਲਾਉਣਾ। ਕਹਿੰਦਾ ਤੂੰ ਤੇ ਭਾਵੇਂ ਸਾਰੇ ਭਾਰਤ ਦੇਸ਼ ਦਾ ਘਾਹ ਵੱਢ ਕੇ ਲੈ ਜਾ, ਤੈਨੂੰ ਤਾਂ ਵੀ ਨਹੀਂ ਕਹਿਣਾ ਉਹਨੇ। ਕਹਿੰਦਾ ਤੈਨੂੰ ਕੀ ਲੱਗਦਾ ਸੀ ਉੱਥੇ ਘਾਹ ਖਰੀਦ ਰਿਹਾ ਜਹਾਂਗੀਰ? ਕਹਿੰਦਾ ਉਸ ਈਮਾਨ, ਉਸ ਦਿਲ ਨੂੰ, ਉਸ ਮਨ ਦੀ ਕੀਮਤ ਲਾ ਰਿਹਾ ਸੀ ਜਿਸ ਮਨ ਵਿੱਚ ਗੁਰੂ ਦਾ ਸ਼ਬਦ ਟਿਕਿਆ ਹੋਇਆ ਹੈ। ਇੱਥੇ ਜਹਾਂਗੀਰ ਬਾਦਸ਼ਾਹ ਫੇਲ ਹੋ ਗਿਆ। ਜਿਹੜੀ ਚੀਜ਼ ਤੁਸੀਂ ਖਰੀਦ ਨਾ ਸਕੋ, ਇਹਦਾ ਮਤਲਬ ਤੁਸੀਂ ਕੀਮਤ ਨਹੀਂ ਦੇ ਸਕੇ। ਕਹਿੰਦਾ ਅੱਜ ਤੁਹਾਨੂੰ ਲੱਗਦਾ ਨਾ ਵੀ ਜਹਾਂਗੀਰ ਬੜਾ ਅਮੀਰ ਹੈ, ਉਹ ਕੰਗਾਲ ਹੈ, ਉਹ ਇੱਕ ਸਿੱਖ ਦਾ ਈਮਾਨ ਨਹੀਂ ਖਰੀਦ ਸਕਿਆ।
ਸਰਕਾਰਾਂ ਤੇ ਅੱਜ ਫੇਲ ਹੋ ਸਕਦੀਆਂ। ਜੇ ਵਿਕਣ ਵਾਲਾ ਕਹੇ ਕਿ ਤੁਸੀਂ ਮੈਨੂੰ ਵੇਚ ਨਹੀਂ, ਮੈਨੂੰ ਤੁਸੀਂ ਖਰੀਦ ਨਹੀਂ ਸਕਦੇ। ਇਸੇ ਦਿੱਲੀ ਦੀ ਧਰਤੀ ਸੀ ਨਾ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਆਰਿਆਂ ਨਾਲ ਚੀਰੇ ਗਏ, ਦੇਗਾਂ 'ਚ ਉਬਾਲੇ ਗਏ, ਰੂੰ 'ਚ ਲਪੇਟ ਕੇ ਸਾੜੇ ਗਏ। ਅੱਜ ਅੱਜ ਉਹ ਸਿੱਖ ਕਹਿੰਦੇ ਤੇ ਹੋਣਗੇ, ਉਹ ਸਾਡਾ ਨਾਂ ਬੋਲਣ ਵਾਲਿਓ, ਉਹ ਸਾਡੇ ਸ਼ਹੀਦੀਆਂ ਦੇ ਉੱਤੇ ਇਕੱਠ ਕਰਨ ਵਾਲਿਓ, ਸਾਡੇ ਸਾਕੇ ਸੁਣਾ ਸੁਣਾ ਕੇ ਲੋਕਾਂ ਨੂੰ ਪ੍ਰਭਾਵਿਤ ਕਰਨ ਵਾਲਿਓ, ਆਪਣੀਆਂ ਜ਼ਮੀਰਾਂ ਗਿਰਵੀ ਕਰਕੇ ਬੈਠੇ ਹੋ ਤੁਸੀਂ। ਤੇ ਯਾਦ ਰੱਖਿਓ, ਤੁਹਾਡੀਆਂ ਦੂਜੀਆਂ ਤੀਜੀਆਂ ਪੀੜ੍ਹੀਆਂ ਨੂੰ ਲੋਕ, ਜਿਵੇਂ ਕਿਸੇ ਦਾ ਕੋਈ ਦਾਦਾ ਪੜਦਾਦਾ ਕੋਈ ਚੰਗੇ ਕੰਮ ਕਰਦਾ ਰਿਹਾ ਹੋਵੇ ਨਾ, ਉਹਦੀਆਂ ਪੀੜ੍ਹੀਆਂ ਨੂੰ ਲੋਕ ਆਂਹਦੇ, ਤੈਨੂੰ ਪਤਾ ਤੇਰਾ ਦਾਦਾ ਕਿੱਡਾ ਬਹਾਦਰ ਸੀ। ਤੇ ਜਿਸ ਦੇ ਦਾਦੇ ਪੜਦਾਦੇ ਨੇ ਕਿਤੇ ਗਦਾਰੀ ਕੀਤੀ ਹੋਵੇ, ਕਿਤੇ ਕੋਈ ਸਮਝੌਤਾ ਕੀਤਾ ਹੋਵੇ, ਲੋਕ ਅਗਲੀਆਂ ਪੀੜ੍ਹੀਆਂ ਨੂੰ ਕੋਸਦੇ ਨੇ, ਤੁਹਾਡੇ ਦਾਦੇ ਨੇ ਇੱਥੇ sikhi ਵੇਚੀ ਸੀ, ਇੱਥੇ sikhi ਦਾ ਨੁਕਸਾਨ ਕੀਤਾ ਸੀ। ਕਦਮ ਪੁੱਟਣ ਲੱਗਿਆਂ ਸੋਚਿਓ ਜ਼ਰੂਰ ਇੱਕ ਵਾਰ, ਇੱਕ ਵਾਰ ਇਸ ਗੱਲ ਦਾ ਧਿਆਨ ਜ਼ਰੂਰ ਰੱਖਿਓ, ਕਦਮ ਫੂਕ ਫੂਕ ਕੇ ਰੱਖਣਾ ਹੈ। ਅੱਜ ਜਿਨ੍ਹਾਂ ਮੁਕਤਿਆਂ ਨੂੰ ਅੱਜ ਅਸੀਂ ਯਾਦ ਕਰਨ ਲਈ ਬੈਠੇ ਹਾਂ, ਉਹ ਸੱਚੀ ਮੁਕਤੇ ਸੀ, ਜਿਹੜੇ ਜਿਉਂਦੇ ਜੀ ਆਪਣੇ ਵਿੱਚੋਂ ਦਾਗ ਮਿਟਾ ਕੇ ਗਏ, ਜਿਨ੍ਹਾਂ ਜਿਉਂਦੇ ਜੀ ਸੱਚੀ ਵਿਚਾਰਧਾਰਾ ਨੂੰ ਅਪਣਾਇਆ। ਤੋ ਮਹਾਰਾਜ ਭਗਤ ਕਬੀਰ ਜੀ ਕੀ ਆਂਦੇ ਆ? ਮਨ ਮੇਰੇ ਭੂਲੇ ਕਪਟ ਨਾ ਕੀਜੇ। ਮੇਰੇ ਆ ਭੁੱਲਿਆ, ਹੇ ਭੁੱਲਿਆ ਮਨਾ ਕਪਟ ਨਾ ਕਰੀ, ਅੰਤ ਨਿਬੇਰਾ ਤੇਰਾ ਜੀ ਪੈ ਲੀਜੈ। ਹੇ ਭੁੱਲਿਆ ਮਨਾ ਕਪਟ ਨਾ ਕਰੀ, ਕਿਉਂਕਿ ਬਹੁ ਪਰਪੰਚ ਕਰ ਪਰ ਧਨ ਲਿਆਵੈਂ। ਮੈਂ ਆਰੰਭ ਚ ਕਿਹਾ ਸੀ ਨਾ, ਦੋ ਕਿਸਮ ਦੇ ਟੱਬਰ ਨੇ, ਮਨ ਦੇ ਤੇ ਤਨ ਦੇ। ਤਨ ਦਾ ਟੱਬਰ ਸਾਰਿਆਂ ਨੂੰ ਪਤਾ, ਇਹ ਮੇਰੀ ਮਾਂ ਹੈ, ਇਹ ਮੇਰਾ ਪਿਤਾ ਹੈ, ਇਹ ਮੇਰੀ ਵੱਡੀ ਭੈਣ ਹੈ, ਇਹ ਮੇਰੀ ਛੋਟੀ ਭੈਣ ਹੈ, ਸਾਰਿਆਂ ਨੂੰ ਪਤਾ। ਪਰ ਮਨ ਦਾ ਟੱਬਰ ਕਿਹੜਾ? ਕਬੀਰ ਐਸਾ ਕੋਈ ਨਾ ਜਨਮਿਓ। ਗੁਰੂ ਗ੍ਰੰਥ ਸਾਹਿਬ ਦਾ ਅੰਕ ਤੇਰਾਂ ਸੌ ਛਿਆਹਠ, ਸ਼ਲੋਕ ਬਤਾਲੀ ਨੰਬਰ। ਜਿਹੜੇ ਘਰਾਂ 'ਚ ਬੈਠੇ ਆ ਤੁਸੀਂ ਨਾਲ ਪੜ੍ਹ ਸਕਦੇ ਹੋ। ਕਬੀਰ ਐਸਾ ਕੋਈ ਨਾ ਜਨਮਿਓ, ਹੇ ਕਬੀਰ ਐਦਾਂ ਦਾ ਕੋਈ ਵਿਰਲਾ ਹੀ ਪੈਦਾ ਹੋਇਆ ਹੈ। ਆਪਣੇ ਘਰ ਲਾਵੇ ਆਗ, ਜਿਹੜਾ ਆਪਣੇ ਘਰ ਨੂੰ ਅੱਗ ਲਾ ਦੇਵੇ। ਕਿਹੜੇ ਘਰ ਨੂੰ ਭਲਾ? ਜਿੱਥੇ ਟੱਬਰ ਰਹਿੰਦਾ ਉਹ ਨਹੀਂ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਦੇ ਸੀ ਆਪਾਂ ਗਿਆਨੀ ਸਰਬਜੀਤ ਸਿੰਘ ਜੀ ਦੀ ਕਥਾ, ਜਿਹੜੀ ਕਿ ਬੜੀ ਵਧੀਆ ਸੀ, ਬੜੀ ਮੋਟੀਵੇਸ਼ਨਲ ਸੀ, ਬੜੀਆਂ ਨਾ ਹੱਕ ਦੀਆਂ ਤੇ ਸੱਚ ਦੀਆਂ ਗੱਲਾਂ ਕਰਨ ਦੇ ਸੀ। ਕਿਉਂਕਿ ਜਿਹੜਾ ਕਿਰਤੀ ਹੁੰਦਾ ਵੈ, ਉਹਨੂੰ ਉਹਦੀ ਜਿਹੜੀ ਮਜ਼ਦੂਰੀ ਹੈ ਨਾ, ਉਹ ਉਹਨੂੰ ਸਾਨੂੰ ਦੋ ਰੁਪਏ ਜ਼ਿਆਦਾ ਦੇਣੀ ਚਾਹੀਦੀ ਹੈ, ਕਮ ਨਹੀਂ ਦੇਣੀ ਚਾਹੀਦੀ। ਔਰ ਇਸਲਾਮ ਵਿੱਚ ਤਾਂ ਇਹ ਹੈ ਕਿ ਜਿਸਲੇ ਮਜ਼ਦੂਰ ਦੀ ਜਿਹੜੀ ਮਜ਼ਦੂਰੀ ਹੈ ਨਾ, ਉਹਦਾ ਪਸੀਨਾ ਜਿਹੜਾ ਹੁੰਦਾ ਨਾ, ਪਸੀਨਾ ਉਹਦੇ ਸੁੱਕਣ ਤੋਂ ਪਹਿਲਾਂ ਉਹਨੂੰ ਦੇਣੀ ਚਾਹੀਦੀ ਆ। ਅਸੀਂ ਕੀ ਕਰਦੇ ਹਾਂ? ਅਸੀਂ ਕਹਿੰਦੇ ਹਾਂ ਕਿ ਠੀਕ ਹੈ, ਅੱਜ ਦਾ ਕੰਮ ਕਰ ਜਾ, ਕੱਲ੍ਹ ਨੂੰ ਪੈਸੇ ਦੇ ਦਾਂਗੇ, ਔਰ ਇਸੇ ਤਰ੍ਹਾਂ ਮਹੀਨਾ ਮਹੀਨਾ, ਦੋ ਦੋ ਮਹੀਨੇ ਲਟਕਾ ਰੱਖਦੇ ਉਹਨੂੰ। ਔਰ ਇਹ ਬਹੁਤ ਗਲਤ ਕੰਮ ਹੈ। ਸਾਨੂੰ ਮਜ਼ਦੂਰ ਦੀ ਮਜ਼ਦੂਰੀ ਉਹਦਾ ਪਸੀਨਾ ਸੁੱਕਣ ਤੋਂ ਪਹਿਲਾਂ ਦੇਣੀ ਚਾਹੀਦੀ ਹੈ ਔਰ ਉਹਨੂੰ ਉਹਨੂੰ ਪਾਣੀ, ਰੋਟੀ, ਹਰ ਚੀਜ਼ ਪੁੱਛਣੀ ਚਾਹੀਦੀ ਹੈ, ਕਿਉਂਕਿ ਉਹ ਸਾਡਾ ਕੰਮ ਕਰਨ ਡਿਆ। ਬੇਸ਼ੱਕ ਉਹਨੇ ਪੈਸੇ ਲੈਣੇ, ਲੇਕਿਨ ਸਾਡੇ 'ਚ ਇਨਸਾਨੀਅਤ ਹੋਣੀ ਚਾਹੀਦੀ ਹੈ। ਇਨਸਾਨੀਅਤ ਦੇ ਨਾਤੇ ਅਸੀਂ ਉਹਨੂੰ ਪਾਣੀ, ਰੋਟੀ, ਹਰ ਚੀਜ਼ ਪੁੱਛ ਸਕਦੇ ਹਾਂ, ਕਿਉਂਕਿ ਅਗਰ ਅਸੀਂ ਉਹਨੂੰ ਪੁੱਛਾਂਗੇ ਨਾ, ਉਹ ਦਸਾਂ ਜਗ੍ਹਾ 'ਤੇ ਜਾ ਕੇ ਕਹੇਗਾ ਕਿ ਫਲਾਣੇ ਨੇ ਮੇਰੇ ਨਾਲ ਇੰਨਾ ਅੱਛਾ ਵਰਤਾਓ ਕੀਤਾ ਸੀ। ਔਰ ਹੋ ਸਕਦਾ ਵਾ ਸਾਡੇ ਉਹਦੀ ਗੱਲ ਤੋਂ ਕੋਈ ਕਿਸੇ ਹੋਰ ਦੇ ਦਿਲ ਦੇ ਵਿੱਚ ਵੀ ਨਰਮੀ ਪੈਦਾ ਹੋਵੇ ਜਾਂ ਕਰੇ ਕਿ ਫਲਾਣੇ ਨੇ ਕੀਤਾ ਸੀ ਅਤੇ ਮੈਂ ਕਿਉਂ ਨਹੀਂ ਕਰ ਸਕਦਾ। ਇਹੋ ਜਿਹਾ ਜਿਹੜਾ ਨਾ ਸਾਨੂੰ ਵਿਚਾਰ ਉਹ ਦੂਸਰਿਆਂ ਦੇ ਨਾਲ ਕਰਨਾ ਚਾਹੀਦਾ, ਫੈਲਾਉਣਾ ਚਾਹੀਦਾ ਵੈ। ਬਾਕੀ ਇਹਨਾਂ ਦੀ ਜਿਹੜੀ ਕਥਾ ਨਾ ਬੜੀ ਮੋਟੀਵੇਸ਼ਨਲ ਹੁੰਦੀ ਹੈ ਔਰ ਮੈਨੂੰ ਤਾਂ ਬੜੀ ਵਧੀਆ ਲੱਗੀ। ਤੁਹਾਨੂੰ ਕਿਹੋ ਜਿਹੀ ਲੱਗੀ, ਆਪਣੀ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਔਰ ਇਸ ਵੀਡੀਓ ਨੂੰ ਨਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ।